ਜੇ ਉਹਦੇ ਚ ਨਾ ਜੀ ਉਹ ਜਿਹੜੇ ਡੀਐਮ ਆਏ ਹੋਏ ਸੀ ਤੁਹਾਡੇ ਡੀਐਮਓ ਸਾਹਿਬ, ਕਿੰਨੀ ਕਿੰਨੀ ਜਗ੍ਹਾ ਚਾਹੀਦੀ ਹੁੰਦੀ ਆਪਾਂ ਨੂੰ ਜਿਹੜਾ ਤੁਹਾਡੇ ਉਹਦੇ ਸਕੀਮ ਦੇ ਵਿੱਚ 12 ਏਕੜ?
ਜੀ ਜੀ।
ਸਰ, 12 ਏਕੜ ਸਬ ਯਾਰਡ ਬਣਾਉਣ ਲਈ ਘੱਟੋ ਘੱਟ 12 ਏਕੜ।
ਹਾਂ, 12 ਏਕੜ। ਹੁਣ 12 ਏਕੜ ਹੋਣੀ ਨਹੀਂ, ਜ਼ਮੀਨ ਹੈ ਨਹੀਂ ਇੱਥੇ ਥੋੜੀ।
ਨਹੀਂ, ਜ਼ਮੀਨ ਹੈ ਨਹੀਂ ਜੀ।
ਇਹ ਇਸ਼ੂ ਆ ਜੀ। ਮੰਡੌਰ 'ਚ ਤਾਂ ਹੈਗੀ ਆ, ਉੱਥੇ ਬਣ ਜਾਊਗਾ ਜੀ ਮਤਲਬ।
5.5 ਏਕੜ ਦੀ ਮੰਡੀ ਆ ਸਰ।
ਹਾਂਜੀ।
ਅੱਛਾ,
ਜੇ ਇੰਨੀ ਕੁ ਹੋਰ ਮਿਲ ਜੇ ਆਪਾਂ ਨੂੰ।
ਉਹ ਪਰ ਜ਼ਮੀਨ ਕੌਣ ਦਿੰਦਾ ਜੀ ਹੁਣ ਜ਼ਮੀਨ?
ਇੰਨੀ ਤਾਂ ਹੋ ਗਈ ਨਹੀਂ ਜੀ, ਤਾਂ ਜਿਹੜੀ ਨਾਲ ਲੱਗਦੀ ਨਹੀਂ ਹੈਗੀ।
ਦੇਖੋ।
ਜੀ, ਹੁਣ ਤਾਂ ਹੈਗੀ ਆ ਜੀ,
ਅੱਛਾ,
ਅਸੀਂ ਕੀ ਕਰਾਂਗੇ ਫਿਰ?
ਜਮਾ ਖਤਮ ਹੋ ਜੂ ਪਿੰਡ ਜਮਾ, ਬਿੱਲ ਭਰਨ ਵੀ ਔਖਾ ਹੋ ਜਾਣਾ ਕੰਮ।
ਹੋ ਗਿਆ ਜੀ।
ਇਹੀ ਆ ਬਸ।
ਹੋਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸ਼ਾਮ ਦਾ ਇਹੀ ਇੰਨੀ।
ਹਾਂ ਜੀ, ਇੰਨੀ ਕੁ।
ਬਹੁਤ ਅੱਛਾ ਜੀ। ਇਹ ਜਿਹੜੀ ਆਪਣੀ ਲੋਟ ਦੀ ਮੰਡੀ ਹੈ, ਇਹਦੇ ਵਿੱਚ ਵੀ ਸਾਰੀਆਂ ਮੰਡੀਆਂ ਦੇ ਵਿੱਚ ਜਿਹੜਾ ਇਸ ਵਾਰੀ ਬਿਲਕੁਲ ਜਿਹੜਾ ਇਹਨੂੰ ਅਸੀਂ ਗੋਲਡਨ ਗ੍ਰੇਨ ਕਹਿੰਦੇ ਆ, ਸੋਨੇ ਵਰਗਾ ਅਨਾਜ ਆ ਰਿਹਾ ਜੀ ਔਰ ਬਿਲਕੁਲ ਸਾਫ਼ ਹੈ ਦਾਣਾ, ਬਿਲਕੁਲ ਕੋਈ ਦਾਣਾ ਖਰਾਬ ਨਹੀਂ ਹੈ ਔਰ ਝਾੜ ਬਹੁਤ ਅੱਛਾ ਹੈ।
ਨਹੀਂ, ਹੋਰ ਹੈ ਨਹੀਂ ਕਿਤੇ। ਬਹੁਤ ਘੱਟ ਸ਼ਾਮ ਦਾ ਤਾਂ ਆਪਣੇ ਵਾਲੇ ਪਿੰਡ ਬਣਾ ਲਓ।
ਇਸ ਵਾਰੀ ਕਿਸਾਨ ਬਹੁਤ ਖੁਸ਼ ਹੈ ਕਿ ਪਿਛਲੇ ਸਾਲ ਨਾਲੋਂ ਘੱਟੋ ਘੱਟ ਵੀ ਮਤਲਬ 3 ਤੋਂ 5 ਕੁਇੰਟਲ, 4-5 ਕੁਇੰਟਲ ਪਰ ਏਕੜ ਜ਼ਿਆਦਾ ਆ ਰਿਹਾ ਜੀ ਔਰ ਫਸਲ ਚੱਕੀ ਜਾ ਰਹੀ ਹੈ। ਬੰਦੋਬਸਤ ਬਹੁਤ ਵਧੀਆ ਹੈਗਾ, ਸੋ ਕਿਸਾਨ ਖੁਸ਼ ਹੈ ਜੀ। ਹੁਣ ਤਾਂ ਸਿਰਫ ਇੱਕੋ ਹੀ ਆ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ, ਵਾਹਿਗੁਰੂ ਉਹਨੂੰ ਸੁਮੱਤ ਬਖਸ਼ੇ ਜੀ, ਉਹ ਸਾਡੇ ਮੰਡੀ ਬੋਰਡ ਦੇ ਔਰ ਸਾਡੇ ਜਿਹੜੇ ਹੈਗੇ ਆ ਪੇਂਡੂ ਵਿਕਾਸ ਦੇ ਫੰਡ ਦੇ ਦੇਣ ਤਾਂ ਕਿ ਸਾਰੀਆਂ ਸੜਕਾਂ ਅਸੀਂ 18 ਫੁੱਟੀਆਂ ਬਣਾਉਣੀਆਂ ਔਰ ਮੰਡੀਆਂ 'ਚ ਵੱਡੇ ਵੱਡੇ ਸ਼ੈੱਡ ਬਣਾਉਣੇ ਆ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਵਪਾਰੀਆਂ, ਆੜ੍ਹਤੀਆਂ ਵਾਸਤੇ ਜਿਹੜੇ ਹੈਗੇ ਆਰਾਮ ਘਰ ਬਣਾਉਣੇ ਆ ਔਰ ਸਾਡਾ ਸਾਰਾ ਪੂਰਾ ਨਕਸ਼ਾ ਤੱਕ ਬਣੇ ਹੋਏ ਆ ਸਾਡੇ ਸਾਰੇ, ਪੂਰਾ ਖਰੜਾ ਤਿਆਰ ਕੀਤਾ ਮੁੱਖ ਮੰਤਰੀ ਸਾਹਿਬ ਨੇ। ਸੋ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੁਹਾਡੇ ਸਾਰਿਆਂ ਦੇ ਉੱਤੇ ਜੀ। ਆ 10 ਕੁ ਦਿਨ ਸੋਹਣੇ ਅੱਧੀ ਧੁੱਪ ਲੱਗ ਜੇ ਜੀ, ਮੇਰੇ ਖਿਆਲ ਇੱਕ ਹਫ਼ਤੇ ਦੀ ਗੱਲ ਹੈ ਜੀ ਹੁਣ ਤਾਂ ਇਹ
ਹਾਂ ਜੀ, ਹਾਂ ਜੀ, ਹਾਂ ਜੀ,
ਹਫ਼ਤੇ 'ਚ ਨਿਬੜ ਜਾਣਾ ਸਾਰਾ
ਸਾਰਾ ਅਨਾਜ
ਇੱਕ ਹਫ਼ਤਾ ਲੱਗ।
ਜੀ।
ਪੱਕਾ ਹਫ਼ਤੇ 'ਚ ਨਿਬੜ ਜਾਣਾ ਜੀ ਹੁਣ ਤਾਂ।
ਹਾਂ ਜੀ, ਹਾਂ।
ਚਲੋ ਠੀਕ ਹੈ ਜੀ, ਬਹੁਤ ਅੱਛਾ ਜੀ।